ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਪਾਤਸ਼ਾਹ ਜੀ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਭਾਈ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਆਸਾ ਰਾਗ ਦੇ ਵਿੱਚ ਸਤਿਗੁਰਾਂ ਦੀ ਭਾਈ ਬਾਣੀ ਚੱਲ ਰਹੀ ਹੈ। ਸੈਂਤੀ ਪਾਤਸ਼ਾਹ ਜੀ ਦੇ ਸ਼ਬਦ ਇਸ ਰਾਗ ਦੇ ਸੰਪੂਰਨ ਹੋਏ ਹਨ। ਤਿੰਨ ਸੌ ਸੱਠ ਅੰਗ ਤੇ ਪਾਤਸ਼ਾਹ ਜੀ ਦੇ ਅਗਲੇ ਸ਼ਬਦ ਦੇ ਆਰੰਭ ਹੁੰਦੇ ਹਨ। ਆਓ ਪਾਤਸ਼ਾਹ ਜੀ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਮਹੱਲਾ ਪਹਿਲਾ। ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਐ। ਭਾਠੀ ਪਵਨ ਪ੍ਰੇਮ ਕਾ ਪੋਚਾ, ਇਤ ਰਸ ਅਮਿਓ ਚੁਆਈਐ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ। ਸਤਿਗੁਰ ਜੀ ਭਾਈ ਇਸ ਸ਼ਬਦ ਦੀ ਰਮਤਾ ਕਰਦੇ ਹਨ ਅਤੇ ਪਾਤਸ਼ਾਹ ਜੀ ਉਹ ਸੱਚੀ ਭਗਤੀ, ਸੱਚੀ ਪ੍ਰੇਮਾ ਭਗਤੀ ਦੀ ਤਾਂਘ ਵਰਣਨ ਕਰਦੇ ਹੋਏ ਉੱਥੇ ਉਦਾਹਰਨਾਂ ਲੈ ਕੇ ਸਾਨੂੰ ਜੀਵਾਂ ਨੂੰ ਉਹ ਸੱਚੇ ਪਰਮਾਤਮਾ ਦੇ ਪ੍ਰੇਮ ਦੀ, ਇਸ਼ਕ ਦੀ ਤਾਂਘ ਦੀ ਮਹਾਰਾਜ ਜੀ ਕਹਿੰਦੇ ਉਦਾਹਰਨਾਂ ਦੇ ਕੇ ਸਾਨੂੰ ਦੱਸਣਾ ਕਰਦੇ ਹਨ ਤੇ ਬਚਨ ਕਰਦੇ ਹਨ। ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਨੀ ਕਸ ਪਾਈਐ। ਮਹਾਰਾਜ ਜੀ ਕਹਿੰਦੇ ਗਿਆਨ ਦਾ ਗੁੜ ਹੋਣਾ ਚਾਹੀਦਾ। ਇੱਕ ਸੰਸਾਰੀ ਉਦਾਹਰਨ ਲੈਂਦੇ ਹੋਏ ਮਹਾਰਾਜ ਤੇ ਮਹਾਰਾਜ ਜੀ ਚਰਚਾ ਕਰਦੇ ਹੋਏ ਸਾਨੂੰ ਜੀਵਾਂ ਨੂੰ ਸਮਝਾਉਂਦੇ ਹਨ।
ਕਹਿੰਦੇ ਜਿਸ ਤਰ੍ਹਾਂ ਇੱਕ ਸੰਸਾਰੀ ਨਸ਼ੇ ਵਾਸਤੇ ਸੰਸਾਰੀ ਮੱਧ ਤਿਆਰ ਕੀਤੀ ਜਾਂਦੀ ਹੈ, ਜਿਹਨੂੰ ਸ਼ਰਾਬ ਕਹਿੰਦੇ ਹਨ, ਜਿਹਨੂੰ ਸ਼ਰਾਬ ਕਿਹਾ ਜਾਂਦਾ ਹੈ। ਆਪ ਜੀ ਬੈਠੇ ਹੋ ਪਿੰਡਾਂ ਤੋਂ, ਸ਼ਹਿਰਾਂ ਤੋਂ, ਪਤਾ ਵੀ ਹੋਣਾ ਕਈ ਸਿੰਘਾਂ ਨੂੰ ਪੁਰਾਤਨ ਸਮੇਂ 'ਚ ਹੁਣ ਵੀ ਕਈ ਪਿੰਡਾਂ ਵਿੱਚ ਸ਼ਰਾਬ ਕੱਢੀ ਜਾਂਦੀ ਹੈ, ਜਿਹਨੂੰ ਬਾਣੀ ਨੇ ਮੱਧ ਦੱਸਿਆ ਹੈ, ਜਿਹੜੇ ਕਿ ਇੱਕ ਨਸ਼ੇ ਦੀ ਪੂਰਤੀ ਵਾਸਤੇ ਤਿਆਰ ਕੀਤੀ ਜਾਂਦੀ ਹੈ। ਤੇ ਸਤਿਗੁਰੂ ਜੀ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਜਿਹੜਾ ਨਸ਼ਾ ਜੋਗੀ ਤੂੰ ਕਰਦਾ ਹੈ, ਮਹਾਰਾਜ ਜੀ ਕਹਿੰਦੇ ਉਹ ਨਸ਼ਾ ਜਿਹੜਾ ਹੈ ਕੁਝ ਮਿੰਟਾਂ ਦਾ, ਕੁਝ ਘੰਟਿਆਂ ਦਾ ਨਸ਼ਾ ਹੈ। ਤੇ ਸਤਿਗੁਰੂ ਜੀ ਉੱਥੇ ਖੰਡਨ ਕਰਦੇ ਹੋਏ ਇਹ ਬਚਨ ਕਰਦੇ ਹਨ, ਇਹ ਬਚਨ ਕਰਦੇ ਹਨ, ਕਹਿੰਦੇ ਭਰਥਰ ਜੋਗੀ, ਕਹਿੰਦੇ ਜਿਹੜਾ ਤੂੰ ਇਹ ਨਸ਼ਾ ਉਹਦੇ ਵਿੱਚ ਲੀਨਤਾ ਵਾਸਤੇ ਕਰਦਾ ਨਾ ਕਿ ਬਾਹਰੋਂ ਮੱਧ ਪੀ ਕੇ ਮੈਂ ਉਸ ਨਸ਼ੇ ਦੇ ਵਿੱਚ ਉਹਦੇ ਵਿੱਚ ਸੁਰਤੀ ਜੋੜ ਲਵਾਂਗਾ। ਮਹਾਰਾਜ ਜੀ ਕਹਿੰਦੇ ਉਹ ਨਸ਼ਾ ਤਾਂ ਭਾਈ ਕੁਝ ਮਿੰਟਾਂ ਦਾ, ਕੁਝ ਘੰਟਿਆਂ ਦਾ ਜੋਗੀ ਤੈਨੂੰ ਹੋਣਾ ਹੈ, ਤੇ ਉਹਦੇ ਜਦੋਂ ਉਤਰੇਗਾ ਇੱਕੋ ਦਮ ਤੇਰੀ ਸੁਰਤੀ ਡਿੱਗਣੀ ਹੈ, ਇੱਕੋ ਦਮ ਤੇਰੀ ਸੁਰਤੀ ਟੁੱਟ ਜਾਣੀ ਹੈ। ਸਤਿਗੁਰੂ ਜੀ ਕਹਿੰਦੇ ਅਸੀਂ ਜਿਹੜਾ ਹੈ ਅਸੀਂ ਸੱਚੇ ਨਾਮ ਦਾ ਗੁੜ ਲੈਂਦੇ ਹਾਂ। ਗੁੜ ਕਰ ਗਿਆਨ, ਕਹਿੰਦੇ ਗਿਆਨ ਦਾ ਗੁੜ ਹੋਵੇ ਧਿਆਨ ਦਾ, ਧਾ ਧਿਆਨ ਕਰ ਧਾਵੈ। ਧਾਵੇ ਤੋਂ ਅਰਥ ਬਣਦਾ ਮੁਹਾਰੇ ਦੇ ਫੁੱਲ ਹੁੰਦੇ ਹਨ ਜਿਹੜੇ ਕਿ ਉਹ ਸਮੇਂ ਸ਼ਰਾਬ ਵਿੱਚ ਪਾਏ ਜਾਂਦੇ ਸੀ। ਤੇ ਮਹਾਰਾਜ ਜੀ ਕਹਿੰਦੇ ਇੱਕ ਧਿਆਨ ਦਾ ਗੁੜ ਲੈਣਾ ਚਾਹੀਦਾ ਤੈਨੂੰ, ਉਹਦੇ ਵਿੱਚ ਧਿਆਨ ਜੋੜਨਾ, ਗਿਆਨ ਦਾ ਗੁੜ ਤੇ ਧਿਆਨ ਦੇ ਫੁੱਲ। ਕਸ ਕਹਿੰਦੇ ਹਨ ਸੱਕਾ ਨੂੰ, ਇਹਦਾ ਭਾਵ ਅਰਥ ਬਣਦਾ ਕਸ ਦਾ। ਕਿੱਕਰ ਦੇ ਸੱਕ ਪਾਏ ਜਾਂਦੇ ਸੀ, ਪਤਾ ਹੋਣਾ ਵੀਰਾਂ ਨੂੰ ਜਦੋਂ, ਕਿਉਂਕਿ ਅਸੀਂ ਤਾਂ ਇਹ ਚੀਜ਼ਾਂ ਦੇਖੀਆਂ ਨਹੀਂ, ਜਿਹੜੇ ਬਣਾਉਂਦੇ ਨੇ ਸੀ ਸ਼ਰਾਬ ਬਣਾਉਂਦੇ ਰਹਿੰਦੇ ਨੇ ਉਹਨਾਂ ਨੂੰ ਪਤਾ ਹੁੰਦਾ ਹੈ। ਜਦੋਂ ਮੱਧ ਕਾਢਦੇ ਹਨ ਨਾ, ਉਹਨੂੰ ਭਾਂਡੇ 'ਚ ਪਾ ਕੇ ਮੱਧ ਨੂੰ, ਤੇ ਉਹਦੇ ਵਿੱਚ ਕਿੱਕਰ ਦੇ ਸੱਕ ਤਾਂ ਪਾਏ ਜਾਂਦੇ ਨੇ ਕਿ ਉਹਦੇ ਉੱਪਰ ਜਿੰਨੀ ਮੈਲ ਹੈ ਉਹ ਉਤਾਰ ਦਿੰਦੇ ਹਨ, ਮੈਲ ਉੱਪਰ ਕੱਢ ਦਿੰਦੇ ਹਨ ਕਿੱਕਰ ਦੇ ਸੱਕ, ਤੇ ਉਹ ਮੈਲ ਉਤਾਰਦੇ ਹਨ ਉੱਪਰੋਂ। ਤੇ ਮਹਾਰਾਜ ਜੀ ਕਹਿੰਦੇ ਕਿੱਕਰ ਦੇ ਸੱਕ ਜਿਸ ਤਰ੍ਹਾਂ ਪਾਉਂਦੇ ਹਨ ਨਾ ਉਹ ਮੱਧ ਦੇ ਵਿੱਚ, ਸਤਿਗੁਰੂ ਜੀ ਭਾਵ ਅਰਥ ਦੱਸਦੇ ਹਨ, ਕਹਿੰਦੇ ਗੁੜ ਕਰ ਗਿਆਨ ਧਿਆਨ ਕਰ ਧਾਵੈ ਫੁੱਲ ਪਾ ਕੇ ਕਰ ਕਰਨੀ ਕਸ ਕਿੱਕਰ ਦੇ ਕਸ ਕਿੱਕਰ ਦੇ ਸੱਕਾਂ ਨੂੰ ਕਹਿੰਦੇ ਪਾਈਏ। ਕਹਿੰਦੇ ਜਿਵੇਂ ਇੱਕ ਸ਼ਰਾਬ ਬਣਾਉਣ ਵਾਲਾ ਇੰਨਾ ਕੁਝ ਪਾ ਕੇ ਸ਼ਰਾਬ ਨੂੰ ਤਿਆਰ ਕਰਦਾ, ਆਦੇ ਵਾਸਤੇ ਇੰਨੀ ਮਿਹਨਤ ਕਰਦਾ। ਮਹਾਰਾਜ ਜੀ ਬਚਨ ਕਰਦੇ ਹਨ, ਭਾਠੀ ਪਵਨ ਭਾਵਕ ਪ੍ਰੇਮ ਕਾ ਪੋਚਾ। ਕਹਿੰਦੇ ਭਾਵ ਦੀ ਭਾਠੀ ਹੋਣੀ ਚਾਹੀਦੀ ਹੈ, ਭਾਵ ਸਰੀਰ ਨੂੰ ਕਹਿੰਦੇ ਆ, ਤੇਰਾ ਸਰੀਰ ਭੱਠੀ ਬਣ ਜਾਵੇ। ਮਹਾਰਾਜ ਜੀ ਕਹਿੰਦੇ ਪ੍ਰੇਮ ਦਾ ਇਹਦੇ ਵਿੱਚ ਪੋਚਾ। ਕਹਿੰਦੇ ਫਿਰ ਉਹ ਜਿਹੜੇ ਹਨ ਸ਼ਰਾਬ ਬਣਾਉਣ ਵਾਲੇ ਪਾਤਸ਼ਾਹ ਜੀ ਕਹਿੰਦੇ ਉਹ ਫਿਰ ਠੰਡਾ ਪੋਚਾ ਵੀ ਰੱਖਦੇ ਹਨ। ਜਦੋਂ ਉਹਦੀ ਨਲੀ ਅੱਗੇ ਭਾਫ ਨਿਕਲਦੀ ਨਾ, ਉਹਦੇ ਤੇ ਠੰਡਾ ਪੋਚਾ ਲਾਉਂਦੇ ਹਨ, ਇਹ ਭਾਫ ਜਿਹੜੀ ਹੈ ਉਹ ਠੰਡੀ ਹੋ ਕੇ ਉਹਦੀ ਸ਼ਰਾਬ ਬਣ ਜਾਵੇ। ਤੇ ਮਹਾਰਾਜ ਜੀ ਕਹਿੰਦੇ ਤੇਰੇ ਕੋਲ ਪ੍ਰੇਮ ਦਾ ਪੋਚਾ ਹੋਣਾ ਚਾਹੀਦਾ। ਕਹਿੰਦੇ ਭਾਉ ਦੀ ਸਰੀਰ ਦੀ ਤੂੰ ਭੱਠੀ ਬਣਾ ਲੈ, ਉੱਥੇ ਸੱਚੇ ਪ੍ਰੇਮ ਦਾ ਪੋਚਾ, ਠੰਡਾ ਪੋਚਾ ਜਿਵੇਂ ਉਹ ਲਾਉਂਦੇ ਹਨ, ਤੇਰੇ ਕੋਲ ਵੀ ਸੀਤਲਤਾਈ ਦੀ ਠੰਡ, ਨਾਮ ਦੀ ਠੰਡ, ਪ੍ਰੇਮ ਦੀ ਠੰਡ ਹੋਣੀ ਚਾਹੀਦੀ ਹੈ। ਇਤ ਰਸ ਅਮਿਓ ਚਵਾਈਐ। ਮਹਾਰਾਜ ਜੀ ਕਹਿੰਦੇ ਇਹ ਫਿਰ ਰਸ ਬਣਦਾ। ਜਿਵੇਂ ਉਹ ਰਸ ਲੈਂਦੇ ਹਨ ਨਾ, ਉਹ ਇੰਨਾ ਕੁਝ ਕਰਕੇ, ਇੰਨੀ ਤਿਆਰੀ, ਇੰਨੀ ਮਿਹਨਤ ਕਰਕੇ ਫਿਰ ਉਹ ਰਸ ਲੈਂਦੇ ਹਨ। ਉਸ ਤੋਂ ਪਹਿਲਾਂ ਨਹੀਂ ਲੈ ਸਕਦੇ, ਪਹਿਲਾਂ ਗੁੜ ਪਾਉਂਦੇ ਹਨ, ਫਿਰ ਉਹ ਤਿਆਰ ਹੁੰਦਾ ਗੁੜ, ਫਿਰ ਉਹਦੀ ਸ਼ਰਾਬ ਕੱਢੀ ਜਾਂਦੀ ਹੈ ਇੰਨਾ ਕੁਝ ਪਾ ਕੇ। ਤੇ ਮਹਾਰਾਜ ਜੀ ਕਹਿੰਦੇ ਤੇਰੇ ਕੋਲ ਇਹ ਚੀਜ਼ਾਂ ਸ਼ੁਭ ਗੁਣ, ਗਿਆਨ ਦਾ ਗੁੜ ਹੋਣਾ ਚਾਹੀਦਾ, ਧਿਆਨ ਦਾ ਫੁੱਲ ਹੋਣਾ ਚਾਹੀਦਾ। ਇੱਕ ਜਿਵੇਂ ਕਿੱਕਰ ਦਾ ਸੱਕ ਏ, ਉਹ ਧਿਆਨ ਦਾ ਸੱਕ ਉਹਦੇ ਵਿੱਚ ਪਾ ਕੇ ਉਹਨਾਂ ਦੇ ਸਰੀਰ ਦੀ ਭੱਠੀ ਹੋਣੀ ਚਾਹੀਦੀ ਹੈ। ਪ੍ਰੇਮ ਦਾ ਪੋਚਾ ਠੰਡਾ ਸੀਤਲਤਾਈ ਨਾਮ ਦੀ ਹੋਣੀ ਚਾਹੀਦੀ ਹੈ। ਇਸ ਰਸ ਅੰਮਿਓ ਚਵਾਈਏ। ਮਹਾਰਾਜ ਜੀ ਕਹਿੰਦੇ ਉਹ ਬਾਹਰੋਂ ਰਸ ਲੈਂਦੇ ਹਨ ਉਹਦਾ ਫਿਰ ਫਿਰ ਮਹਾਰਾਜ ਜੀ ਕਹਿੰਦੇ ਪ੍ਰੇਮੀ ਜਿਹੜਾ ਨਾ ਭਗਤ ਹੈ, ਜਿਹੜਾ ਗੁਰਮੁਖ ਹੈ, ਉਹ ਫਿਰ ਨਾਮ ਦਾ ਰਸ ਲੈਂਦਾ। ਮਹਾਰਾਜ ਜੀ ਕਹਿੰਦੇ ਉਹ ਸੱਚੇ ਨਾਮ ਦਾ ਰਸ ਲੈਂਦਾ। ਤੇ ਉਹ ਇੱਕ ਜੋਗੀ ਦੇ ਨਾਲ ਮਹਾਰਾਜ ਜੀ ਇਹ ਗੱਲਬਾਤ ਕਰਦੇ ਹਨ, ਵਚਨ ਕਰਦੇ ਹਨ, ਕਹਿੰਦੇ ਜੋਗੀ ਆ, ਕਹਿੰਦੇ ਤੂੰ ਤਾਂ ਬਾਹਰੋਂ ਰਸ ਲੈ ਕੇ ਚਾਰ ਮਿੰਟਾਂ ਦਾ ਨਸ਼ਾ ਕਰਕੇ ਤੂੰ ਕਹਿੰਦਾ ਕਿ ਸੁਰਤੀ ਜੁੜ ਜਾਂਦੀ ਹੈ, ਨਸ਼ਾ ਇਹ ਮੱਧ ਪੀਣ ਦੇ ਨਾਲ, ਇਹਦੇ ਨਾਲ ਤਾਂ ਮੱਤ ਮਾਰੀ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਤੇਰੀ ਮੱਤ ਭ੍ਰਿਸ਼ਟ ਹੋ ਜਾਂਦੀ ਹੈ, ਸੁਰਤੀ ਤੇਰੀ ਜੁੜਨੀ ਕੀ ਹੈ, ਤੂੰ ਹੋਰ ਸੁਰਤੀ ਜਿਹੜੀ ਹੈ ਉਹ ਮੱਤ ਦੇ ਉੱਤੇ ਪਰਦਾ ਪਾ ਦਿੰਦਾ ਕੋਈ ਵੀ ਨਸ਼ਾ। ਤੇ ਮਹਾਰਾਜ ਜੀ ਕਹਿੰਦੇ ਸੱਚੇ ਨਾਮ ਦਾ ਇੱਕ ਹੀ ਨਸ਼ਾ ਹੈ ਜਿਹੜਾ ਅਸੀਂ ਕਰਦੇ ਹਾਂ। ਮਹਾਰਾਜ ਜੀ ਕਹਿੰਦੇ ਸੱਚੇ ਭਗਤ ਗੁਰਮੁਖ ਜਨ, ਉਹਨਾਂ ਨੂੰ ਬਾਹਰਲੇ ਨਸ਼ੇ ਦੀ ਕੋਈ ਜ਼ਰੂਰਤ ਨਹੀਂ ਹੁੰਦੀ, ਉਹਨਾਂ ਨੂੰ ਸੱਚੇ ਨਾਮ ਦਾ ਰਸ ਮਿਲਦਾ। ਜਦੋਂ ਉਹ ਨਸ਼ਾ ਉਹਨਾਂ ਦੇ ਹਿਰਦੇ ਵਿੱਚ ਲਿਵ ਜੁੜਦੀ, ਜਦੋਂ ਕੋਈ ਤੋੜ ਨਹੀਂ ਸਕਦਾ, ਉਹ ਸੁਰਤੀ ਉਹਦੇ ਚਰਨਾਂ ਵਿੱਚ ਟਿਕ ਜਾਂਦੀ ਹੈ। ਕਈ ਜੋਗੀ ਇਸ ਤਰ੍ਹਾਂ ਕਰਦੇ ਹਨ, ਕਈ ਡੇਰਿਆਂ ਤੇ ਬਹੁਤ ਨਸ਼ਾ ਚੱਲਦਾ, ਕਈ ਐਸੇ ਡੇਰਿਆਂ ਨੂੰ ਉਹ ਜੋਗੀ ਕਾਹਦੇ ਹਨ ਜਿਹੜੇ ਕੱਚੇ ਪੀਲੇ ਨਸ਼ਾ ਕਰ ਕਰਕੇ ਉਹਦੇ ਵਿੱਚ ਸੁਰਤੀ ਜੋੜਨੀ ਚਾਹੁੰਦੇ ਹਨ, ਉਹ ਕੱਚੀ ਸੁਰਤੀ ਹੈ। ਸੂਟੇ ਲਾਏ ਜਾਂਦੇ ਹਨ, ਭੰਗ ਪੀਤੀ ਜਾਂਦੀ ਹੈ। ਡੇਰਿਆਂ ਦੇ ਉੱਤੇ ਜਿਹੜੇ ਲੋਕ ਨੌਜਵਾਨ ਮੁੰਡੇ ਵੀ ਚਲੇ ਜਾਂਦੇ ਨੇ, ਉਹ ਵੀ ਨਸ਼ਾ ਕਰਨ ਲੱਗ ਜਾਂਦੇ ਹਨ। ਨੌਜਵਾਨ ਬੱਚੇ ਜਿਨ੍ਹਾਂ ਦੀ ਬੁੱਧੀ ਛੋਟੀ ਹੁੰਦੀ ਹੈ, ਅਜੇ ਸਮਝ ਨਹੀਂ ਹੁੰਦੀ, ਉਹ ਐਸੇ ਡੇਰਿਆਂ ਤੇ ਜਾ ਕੇ ਫਿਰ ਮਾੜੇ ਕਰਮ ਕਰਨੇ ਸ਼ੁਰੂ ਕਰ ਦਿੰਦੇ ਹਨ, ਉਹ ਵੀ ਨਸ਼ੇ 'ਚ ਲੱਗ ਜਾਂਦੇ ਹਨ। ਕਹਿੰਦੇ ਸਾਧ ਕਰਦੇ ਹਨ, ਸਾਨੂੰ ਕੀ ਹੈ। ਜੇ ਸਾਧੂ ਵੀ ਨਸ਼ੇਵਾਨ ਹੋਇਆ, ਨਸ਼ਾ ਕਰਨ ਵਾਲਾ, ਫਿਰ ਉਹ ਉਹਦੀ ਸਿੱਖਿਆ ਕੈਸੀ ਹੋਏਗੀ? ਜਦੋਂ ਦੁਨੀਆ ਨੂੰ ਕੁਰਾਹੇ ਪਾ ਰਿਹਾ, ਉਹ ਸਾਧੂ ਕਹਿੰਦਾ, ਜਿਹਦੀ ਸਾਧੀ ਮਾਣੀ ਨਹੀਂ ਸਾਧਿਆ, ਉਹ ਨਸ਼ੇ ਦੇ ਨਾਲ ਆਪਣਾ ਸਰੀਰ ਚਲਾ ਰਿਹਾ ਹੈ, ਉਹ ਦੂਜਿਆਂ ਨੂੰ ਕੀ ਸਾਧੇਗਾ? ਉੱਥੇ ਬੱਚਿਆਂ ਨੂੰ ਕਿਉਂ ਭੇਜਣਾ? ਧਿਆਨ ਰੱਖੋ ਬੱਚਿਆਂ ਦਾ। ਐਸੇ ਡੇਰਿਆਂ ਤੇ ਜਾ ਕੇ ਬੱਚੇ ਵਿਗੜਦੇ ਹਨ। ਮੈਂ ਬੈਠੇ ਵੀ ਦੇਖਿਆ ਨਾ, ਸਾਡੇ ਸਰੌਰ ਦੇ ਰਸਤੇ 'ਚ ਇੱਕ ਹੁੰਦਾ ਡੇਰਾ, ਉੱਥੋਂ ਲੰਘ ਕੇ ਆਈਦਾ ਸੀ, ਉੱਥੇ ਆਮ ਸਾਧੂ ਬੀੜੀਆਂ ਸਿਗਰਟਾਂ ਪੀ ਜਾਂਦੇ ਸੀ। ਪਰ ਉਹ ਕਾਹਦਾ ਸਾਧੂ ਹੋਇਆ, ਉਹ ਕਾਹਦਾ ਸਾਧਨਾ ਹੋਈ ਉਹਦੀ, ਉਹ ਕਾਹਦਾ ਜੋਗੀ ਹੋਇਆ ਜਿਹੜਾ ਬਾਹਰਲੇ ਨਸ਼ਿਆਂ ਦੇ ਵਿੱਚ ਲੱਗ ਕੇ ਚਾਰ ਸਰੀਰਾਂ ਨੂੰ ਹੋਰ ਨਸ਼ੇ ਤੇ ਤੋਰਦਾ। ਉਹ ਸਾਧੂ ਨਹੀਂ, ਉਹ ਤੇ ਕਿਰਾਏ ਪਿਆ ਹੋਇਆ ਬੰਦਾ। ਕਿਉਂਕਿ ਮਾਲਕ ਜਿਹੜਾ ਉਹ ਨਸ਼ਿਆਂ ਤੇ ਥੋੜਾ ਚੱਲਦਾ, ਪਰਮੇਸ਼ਰ ਅਕਾਲ ਪੁਰਖ ਨਸ਼ੇ ਥੋੜਾ ਕਰਦਾ ਸੀ। ਉਹ ਪਰਮਾਤਮਾ ਦੇ ਤਾਂ ਅਨੇਕਾਂ ਸਰੂਪਾਂ ਨੂੰ, ਸਰੂਪਾਂ ਤੋਂ, ਜੂਨਾਂ ਤੋਂ, ਸਰੀਰਾਂ ਤੋਂ ਪਰੇ ਹੈ। ਉਹਦੇ ਵਿੱਚ ਜਦੋਂ ਸੁਰਤੀ ਜੁੜਦੀ ਹੈ, ਕੋਈ ਨਸ਼ਾ ਕਰਨ ਦੀ ਥੋੜਾ ਲੋੜ ਹੁੰਦੀ ਹੈ। ਉਹ ਸੁਰਤੀ ਨੂੰ ਉਹ, ਉਹ ਪਰਮਾਤਮਾ ਦੇ ਨਾਮ ਦਾ ਹੀ ਨਸ਼ਾ ਹੋ ਜਾਂਦਾ ਹੈ। ਕੋਈ ਉਹ ਸੁਰਤੀ ਨੂੰ ਅਲੱਗ ਨਹੀਂ ਕਰ ਸਕਦਾ। ਮਹਾਰਾਜ ਜੀ ਖੰਡਨ ਕਰਦੇ ਹਨ ਗੁਰੂ ਨਾਨਕ ਪਾਤਸ਼ਾਹ, ਜਿਹੜੇ ਬਹਾਨੇ ਬਣਾ ਕੇ ਇਹੋ ਜਿਹੇ ਕੰਮ ਕਰਦੇ ਹਨ। ਮਹਾਰਾਜ ਜੀ ਕਹਿੰਦੇ ਉਹ ਮਤ ਵਾਲੇ ਜੋਗੀ, ਉਸ ਨਸ਼ੇ ਦਾ ਕੀ ਲਾਭ ਹੈ? ਉੱਥੇ ਦੁਨੀਆ ਨੂੰ ਸਮਝਾਉਂਦੇ ਹਨ ਮਹਾਰਾਜ, ਕਹਿੰਦੇ ਐਵੇਂ ਦਾ ਤੇਰੇ ਕੋਲ ਠੰਡੇ ਨਾਮ ਦੀ ਸੀਤਲਤਾ ਇਹ ਪੋਚਾ ਹੋਣਾ ਚਾਹੀਦਾ ਤੇ ਇਤ ਰਸ ਅਮਿਓ ਚਵਾਈਏ, ਤੇਰੇ ਨਾਮ ਦਾ ਰਸ ਤੇਰੇ ਅੰਦਰ ਪੈਣਾ ਚਾਹੀਦਾ, ਸੱਚੇ ਨਾਮ ਦਾ ਰਸ ਤੈਨੂੰ ਆਉਣਾ ਚਾਹੀਦਾ। ਬਾਬਾ ਮਨ ਮਤ ਵਾਰੋ ਨਾਮ ਰਸ ਪੀਵੈ। ਰਹਾਉ ਦੀ ਪੰਕਤੀ ਹੈ, ਕੇਂਦਰੀ ਭਾਵ ਮਹਾਰਾਜ ਜੀ ਦਰਸਾਉਂਦੇ ਹਨ। ਬਾਬਾ ਜੋਗੀ ਨੂੰ ਕਹਿੰਦੇ ਹਨ, ਬਾਬਾ ਮਨ ਮਤਵਾਰੋ, ਕਹਿੰਦੇ ਮਨ ਮਤ ਮਾਰ ਦਿੰਦੀ ਹੈ ਸ਼ਰਾਬ ਹੈ ਜਿਹੜੀ। ਹੇ ਬਾਬਾ, ਹੇ ਜੋਗੀ, ਮਨ ਮਤ ਮਾਰੋ ਨਾਮ ਰਸ ਪੀਓ। ਕਹਿੰਦੇ ਮਨ ਦੀ ਮਰਜ਼ੀ ਦੀ ਨਸ਼ੇ ਛੱਡ ਦੇ, ਇਹ ਬਾਬਾ ਹਰੀ ਦੇ ਨਾਮ ਦਾ ਰਸ ਪੀ। ਹੇ ਜੋਗੀ ਤੂੰ ਨਾਮ ਦਾ ਰਸ ਪੀ, ਸਹਿਜ ਰੰਗ ਰਚ ਰਿਹਾ, ਇਹਦੇ ਨਾਲ ਤੇਰੇ ਹਿਰਦੇ ਵਿੱਚ ਸਹਿਜ ਦਾ ਰੰਗ ਚੜ ਜਾਵੇਗਾ। ਇਹ ਰੰਗ ਦੇ ਨਾਲ ਮਨ ਤੇਰਾ ਰਤਿਆ ਜਾਵੇਗਾ। ਇਹ ਨਸ਼ਾ, ਇਹ ਰੰਗ ਐਸਾ ਜਿਹਨੂੰ ਕੋਈ ਤਾਰ ਹੀ ਨਹੀਂ ਸਕਦਾ, ਉਹ ਸੱਚਾ ਪੱਕਾ ਰੰਗ ਹੈ। ਮਹਾਰਾਜ ਜੀ ਕਹਿੰਦੇ ਕੋਈ ਕਿਸੇ ਦੀ ਤਾਕਤ ਨਹੀਂ ਤੇਰੇ ਮਨ ਤੋਂ ਤਾਰ ਦੇਵੇ, ਇਹ ਨਾਮ ਦਾ ਨਸ਼ਾ ਤੇਰੇ ਤੋਂ ਤਾਰ ਦੇਵੇ, ਕੋਈ ਤਾਕਤ ਨਹੀਂ ਹੈ। ਮਹਾਰਾਜ ਜੀ ਕਹਿੰਦੇ ਬਾਬਾ ਮਨ ਮਤਵਾਰੋ ਨਾਮ ਰਸ ਪੀਵੈ, ਕਹਿੰਦੇ ਹਰੀ ਦੇ ਨਾਮ ਦਾ ਰਸ ਪੀਣਾ ਕਰ, ਸਹਿਜ ਰੰਗ ਰਚ ਰਿਹਾ। ਕਹਿੰਦੇ ਸਹਿਜੇ ਸਹਿਜੇ ਰੰਗ ਤੇਰੇ ਵਿੱਚ ਰਚ ਜਾਵੇਗਾ।
ਤੇਰੇ ਇੰਦਰਿਆਂ ਦੇ ਵਿੱਚ ਰਚ ਜਾਵੇਗਾ। ਜਿਵੇਂ ਬਾਹਰਲਾ ਨਸ਼ਾ ਜਦੋਂ ਰਚ ਜਾਂਦਾ ਨਾ, ਫਿਰ ਮਾ ਤੋੜ ਲੱਗਦੀ ਹੈ। ਜਿਹੜੇ ਭੰਗੀ ਹੁੰਦੇ ਹਨ, ਜਿਹੜੇ ਨਸ਼ੇਵਾਨ ਹੁੰਦੇ ਹਨ, ਉਹਨਾਂ ਨੂੰ ਤੋੜ ਲੱਗਦੀ ਹੈ, ਚੋਰੀਆਂ ਕਰਦੇ ਹਨ, ਠੱਗੀਆਂ ਮਾਰਦੇ ਹਨ, ਭਾਵੇਂ ਘਰ ਭੰਨਦੇ ਹਨ ਆਪਣਾ। ਦੇਖੀਦਾ ਨਾ ਹੁਣ ਆਮ ਖਬਰਾਂ ਆਉਂਦੀਆਂ ਨੇ, ਘਰ ਵੀ ਤੋੜ ਕੇ ਵੇਚ ਦਿੰਦੇ ਹਨ, ਦਰਵਾਜ਼ੇ ਵੇਚੀ ਜਾਂਦੇ ਹਨ ਖੋਲ ਖੋਲ ਕੇ, ਕਿਉਂਕਿ ਨਸ਼ੇ ਦੀ ਤੋੜ ਲੱਗਦੀ ਹੈ। ਨਸ਼ਾ ਮੰਗਦਾ, ਅੰਦਰ ਸਰੀਰ ਮੰਗਦਾ ਨਸ਼ਾ। ਪਰ ਗੁਰਮੁਖਾਂ ਨੂੰ ਮਹਾਰਾਜ ਜੀ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਨਾਮ ਦੀ ਤੋੜ ਲੱਗਦੀ ਹੈ। ਉਹ ਸੱਚੇ ਨਾਮ ਦਾ ਨਸ਼ਾ ਕਰਦੇ ਹਨ, ਉਹ ਸਦਾ ਹੀ ਨਾਮ ਜੀਭਾਂ ਰਾਹੀਂ ਜਪ ਕੇ ਮਨ ਨੂੰ ਇਹ ਸੱਚੇ ਨਾਮ ਦਾ ਰੰਗ ਚਾੜ੍ਹਦੇ ਨੇ। ਐਨਸ ਬਣੀ ਪ੍ਰੇਮ ਲਿਵ ਲਾਗੀ, ਸ਼ਬਦ ਅਨਾਹਦ ਗਇਆ। ਐਨਸ ਦਿਨ ਰਾਤ ਹੁੰਦਾ ਹੈ, ਇਹ ਤੋਂ ਭਾਵ ਹੁੰਦਾ ਦਿਨ, ਨਿਸ ਤੋਂ ਭਾਵ ਹੁੰਦਾ ਰਾਤ। ਇਹ ਦੋਵੇਂ ਲਫ਼ਜ਼ ਜੋੜ ਕੇ ਦਿਨ ਰਾਤ ਬਣਦਾ ਐਨਸ। ਬਿਨ ਬਾਬਾ ਜੀ ਕਹਿੰਦੇ ਦਿਨ ਰਾਤ ਹੀ ਪ੍ਰੇਮ ਬਣਿਆ ਰਵੇ। ਐਨਸ ਬਣੀ ਪ੍ਰੇਮ ਲਿਵ ਲਾਗੀ, ਪ੍ਰੇਮ ਦੇ ਨਾਲ ਉਹਦੇ ਵਿੱਚ ਲਿਵ ਜੁੜ ਗਈ, ਸੁਰਤੀ ਜੁੜ ਗਈ, ਸ਼ਬਦ ਅਨਾਹਦ ਗਿਆ। ਕਹਿੰਦੇ ਬਾਹਰਲੀਆਂ ਆਵਾਜ਼ਾਂ ਦੀ ਲੋੜ ਨਹੀਂ, ਬਾਹਰਲੀਆਂ ਧੁਨਾਂ ਦੀ ਲੋੜ ਨਹੀਂ, ਬਾਹਰਲੀ ਸਿੰਗੀ ਵਜਾਉਣ ਦੀ ਲੋੜ ਨਹੀਂ। ਮਹਾਰਾਜ ਜੀ ਕਹਿੰਦੇ ਜੋਗੀ ਸ਼ਬਦ ਦੀ ਸਿੰਗੀ ਸਾਡੇ ਅੰਦਰ ਅਨਾਹਦ ਵੱਜ ਰਹੇ ਹਨ। ਜਿਵੇਂ ਜਿਵੇਂ ਸ਼ਬਦ ਅੰਦਰੋਂ ਮਨ ਬੋਲਦਾ, ਤਿਵੇਂ ਤਿਵੇਂ ਅਨਾਹਦ ਦੀ ਆਵਾਜ਼ ਹੁੰਦੀ ਹੈ ਜਿਹੜੀ ਆਪਾਂ ਨੂੰ ਨਹੀਂ ਸੁਣਦੀ। ਸਾਡੇ ਤਾਂ ਕੰਨ ਬੋਲਿਆਂ ਨੇ, ਸਾਨੂੰ ਥੋੜਾ ਸੁਣਨੀ ਹੈ। ਉਹ ਭਗਤਾਂ ਨੂੰ, ਗੁਰਮੁਖਾਂ ਨੂੰ ਅੰਦਰੋਂ ਹੀ ਆਵਾਜ਼ਾਂ ਸੱਚੇ ਨਾਮ ਦੀਆਂ ਆਉਂਦੀਆਂ, ਬਾਹਰਲੀਆਂ ਆਵਾਜ਼ਾਂ ਜਿਹੜੀਆਂ ਫਿੱਕੀਆਂ ਪੈ ਜਾਂਦੀਆਂ। ਸਾਨੂੰ ਲੋੜ ਹੈ ਨਾ ਵਜਾਣ ਦੀ, ਕਦੀ ਕੁਝ ਵਜਾਉਂਦੇ ਹਾਂ, ਕੁਝ ਤਾਲ ਵਜਾਉਂਦੇ ਹਾਂ, ਕਦੀ ਕੋਈ ਤਾਲ ਛੇੜਦੇ ਹਾਂ। ਪਰ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਗੁਰਮੁਖਾਂ ਦੇ ਹਿਰਦੇ ਵਿੱਚ ਹੀ ਤਾਲ ਛਿੜ ਗਿਆ ਸੱਚੇ ਨਾਮ ਦਾ, ਕਹਿੰਦੇ ਉਹ ਅਨਾਹਦ ਰਾਗ ਅਨਾਹਦ ਤਾਲ ਹਨ ਜਿਹੜੇ ਸ਼ਬਦ ਦੀ ਕਮਾਈ ਨਾਲ ਹੀ ਵੱਜਦੇ ਹਨ, ਕੋਈ ਬਾਹਰਲੀ ਬਣਾਉਟੀ ਨਹੀਂ। ਮਹਾਰਾਜ ਜੀ ਕਹਿੰਦੇ ਉਹਦੀ ਪ੍ਰਾਪਤੀ ਹੋ ਜਾਂਦੀ ਹੈ। ਰਹਾਉ। ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਬਚਨ ਕਰ ਦੇਣ, ਪੂਰਾ ਸਾਚ ਪਿਆਲਾ ਸਹਿਜੇ ਤਿਸੇ ਪਿਆਏ ਜਾ ਕੋ ਨਦਰ ਕਰੇ। ਮਹਾਰਾਜ ਜੀ ਜਵਾਬ ਦੇ ਰਹੇ ਹਨ ਜੋਗੀ ਨੂੰ ਵਿਸ਼ਰਾਮ ਦੇ ਕੇ ਅਗਲੀ ਪੰਕਤੀ ਵਿੱਚ ਕਹਿੰਦੇ ਪੂਰਾ ਸਾਚ ਪਿਆਲਾ, ਕਹਿੰਦੇ ਸੱਚੇ ਪਰਮਾਤਮਾ ਦੇ ਮਹਾਰਾਜ ਜੀ ਕਹਿੰਦੇ ਨਾਮ ਦਾ ਪਿਆਲਾ ਤੈਨੂੰ ਮਿਲ ਜਾਵੇ। ਇਸ ਪਿਆਲੇ ਵਿੱਚ ਮਹਾਰਾਜ ਜੀ ਕਹਿੰਦੇ ਉਹਦਾ ਬ੍ਰਹਮ ਦਾ ਰਸ ਹੈ। ਸਹਿਜੇ ਮਹਾਰਾਜ ਜੀ ਕਹਿੰਦੇ ਤਿਸੇ ਪਿਲਾਏ ਜਾ ਕੋ ਨਦਰ ਕਰੇ। ਮਹਾਰਾਜ ਜੀ ਕਹਿੰਦੇ ਜਿਨ ਉਹਨੂੰ ਹੀ ਪਿਲਾਂਦਾ ਉਹ ਜਿਹਦੇ ਤੇ ਉਹਦੀ ਨਜ਼ਰ ਹੋਵੇ। ਨਜ਼ਰ ਲੈਣ ਵਾਸਤੇ ਉਹਦੀ ਭਗਤੀ ਚਾਹੀਦੀ ਹੈ, ਉਹਦੀ ਬੰਦਗੀ ਚਾਹੀਦੀ ਹੈ। ਉਹ ਖੁਸ਼ ਹੋ ਕੇ ਗੁਰਮੁਖਾਂ ਤੇ ਭਗਤਾਂ ਤੇ ਨਜ਼ਰ ਦਾ ਨਜ਼ਰ ਦੇ ਮਹਾਰਾਜ ਜੀ ਕਹਿੰਦੇ ਨੇਤਰ ਨਾਲ ਤੱਕ ਲੈਂਦਾ, ਨਜ਼ਰ ਭਰੀ ਨਾਲ ਉਹ ਤੱਕਦਾ, ਫਿਰ ਸੱਚੇ ਨਾਮ ਦਾ ਪਿਆਲਾ ਬਖਸ਼ਦਾ। ਉਹ ਪਿਆਲਾ ਮੁੱਕਦਾ ਹੀ ਨਹੀਂ। ਸੰਸਾਰੀ ਪਿਆਲੇ ਸ਼ਰਾਬਾਂ ਦੇ ਮੱਧ ਦੇ ਮੁੱਕ ਜਾਂਦੇ ਹਨ।
ਮੁੱਕ ਜਾਂਦੇ ਹਨ, ਪਿਆ ਦੁਬਾਰਾ ਪਾਣੇ ਪੈਂਦੇ ਹਨ। ਪਰ ਸੱਚੇ ਨਾਮ ਦਾ ਐਸਾ ਪਿਆਲਾ ਮਹਾਰਾਜ ਜੀ ਕਹਿੰਦੇ ਉਹ ਅੰਗ ਅੰਗ ਦੇ ਵਿੱਚ, ਇੰਦਰੀਆਂ ਦੇ ਵਿੱਚ ਹੀ ਰਚ ਜਾਂਦਾ, ਜਿਹਨੂੰ ਦੁਬਾਰਾ ਮੰਗਣ ਦੀ ਲੋੜ ਨਹੀਂ ਪੈਂਦੀ। ਇੱਕ ਵਾਰੀ ਮਹਾਰਾਜ ਜੀ ਕਿਰਪਾ ਕਰ ਦਿੰਦੇ ਹਨ। ਪਾਤਸ਼ਾਹ ਜੀ ਕਹਿੰਦੇ ਪੂਰਾ ਸਾਚ ਪਿਆਲਾ ਸਹਿਜੇ ਤਿਸੇ ਪਿਆਏ ਜਾ ਕੋ ਨਦਰ ਕਰੇ, ਜਿਹਦੇ ਤੇ ਉਹਦੀ ਨਦਰ ਹੋਵੇ ਪਰ ਉਹਦੀ ਪ੍ਰਾਪਤੀ ਹੁੰਦੀ ਹੈ। ਅੰਮ੍ਰਿਤ ਕਾ ਵਪਾਰੀ ਹੋਵੈ ਕਿਆ ਮਦ ਛੁਛੈ ਭਉ ਕਰੇ। ਜਿਹੜਾ ਭਾਈ ਅੰਮ੍ਰਿਤ ਦਾ ਵਪਾਰੀ ਹੈ, ਮਹਾਰਾਜ ਜੀ ਕਹਿੰਦੇ ਉਹ ਬਾਹਰਲੇ ਨਸ਼ੇ ਨੂੰ ਮਹਾਰਾਜ ਜੀ ਕਹਿੰਦੇ ਉਹਦਾ ਕੀ ਵਿਗਾੜ ਸਕਦਾ। ਕਹਿੰਦਾ ਜਿਹੜਾ ਅੰਮ੍ਰਿਤ ਦਾ ਵਪਾਰੀ ਹੈ ਉਹਨੇ ਤਾਂ ਅੰਮ੍ਰਿਤ ਦਾ ਹੀ ਵਪਾਰ ਕਰਨਾ ਹੈ। ਕਿਆ ਮਦ, ਉਹਦਾ ਮਦ ਕੀ ਵਿਗਾੜ ਸਕਦੀ ਹੈ, ਉਹਦਾ ਕੋਈ ਨਸ਼ਾ ਕੁਝ ਨਹੀਂ ਵਿਗਾੜ ਸਕਦਾ, ਕਿਉਂਕਿ ਜਿਹਨੇ ਜਿਹਨੇ ਅੰਮ੍ਰਿਤ ਦਾ ਵਪਾਰੀ ਅੰਮ੍ਰਿਤ ਨੂੰ ਹੀ ਛਕੇਗਾ, ਉਹ ਅੰਮ੍ਰਿਤ ਦਾ ਹੀ ਵਪਾਰ ਕਰੇਗਾ, ਉਹਨੂੰ ਬਾਹਰਲੇ ਨਸ਼ਿਆਂ ਨਾਲ ਕੋਈ ਲੈਣ ਦੇਣ ਨਹੀਂ ਹੈ। ਕਿਆ ਮਦ ਛੁਛੈ ਭਉ ਕਰੇ। ਮਹਾਰਾਜ ਜੀ ਕਹਿੰਦੇ ਜੋਗੀਆ ਤੂੰ ਬਾਹਰਲਾ ਨਸ਼ਾ ਕਰਕੇ ਮਦ ਪੀ ਕੇ ਕਹਿੰਦਾ ਕਿ ਮੇਰੀ ਸੁਰਤੀ ਜੁੜਦੀ ਹੈ, ਪਰ ਸੁਰਤੀ ਜਦੋਂ ਉਖੜਦੀ ਹੈ ਨਾ, ਸਤਿਗੁਰੂ ਜੀ ਕਹਿੰਦੇ ਜਦੋਂ ਸੁਰਤੀ ਉਖੜਨੀ ਹੈ, ਇਹ ਨਸ਼ਾ ਚਾਰ ਮਿੰਟਾਂ ਦਾ ਉਤਰਨਾ, ਫਿਰ ਉਸੇ ਜਗ੍ਹਾ ਤੇ ਆ ਡਿੱਗਦਾ, ਉਸੇ ਜਗ੍ਹਾ ਤੇ ਆ ਡਿੱਗਦਾ। ਇਹ ਚਾਰ ਮਿੰਟਾਂ ਦਾ ਨਸ਼ਾ ਕਰਕੇ ਉਹਦੇ ਵਿੱਚ ਤੂੰ ਸੁਰਤੀ ਨਹੀਂ ਜੋੜ ਸਕਦਾ। ਗੁਰ ਕੀ ਸਾਖੀ ਅੰਮ੍ਰਿਤ ਅੰਮ੍ਰਿਤ ਬਾਣੀ ਪੀਵਤ ਹੀ ਪ੍ਰਵਾਨ ਭਇਆ। ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਦੀ ਸਿੱਖਿਆ, ਗੁਰੂ ਦੀ ਸਾਖੀ ਤੋਂ ਭਾਵ ਸਿੱਖਿਆ। ਮਹਾਰਾਜ ਜੀ ਕਹਿੰਦੇ ਭਾਈ ਸੱਚੇ ਗੁਰੂ ਦੀ ਸਿੱਖਿਆ ਅੰਮ੍ਰਿਤ ਬਾਣੀ ਹੈ, ਜਿਹਨੂੰ ਮਹਾਰਾਜ ਜੀ ਕਹਿੰਦੇ ਉਹਦੇ ਚਰਨਾਂ ਵਿੱਚ ਬੈਠ ਕੇ ਪੀਣਾ ਕਰ। ਸੱਚੇ ਗੁਰੂ ਦੀ ਸਿੱਖਿਆ ਲੈਣੀ ਹੈ ਤੇ ਸੱਚੇ ਗੁਰੂ ਦੀ ਗੋਦ ਵਿੱਚ ਬੈਠਣਾ ਪਵੇਗਾ। ਵੀ ਐਵੇਂ ਨਹੀਂ ਕਿ ਬਾਹਰ ਡੇਰਿਆਂ ਤੇ ਕੱਚਿਆਂ ਪਿੱਲਿਆਂ ਕੋਲ, ਨਸ਼ੇ ਧਾਰੀਆਂ ਕੋਲ ਜਾ ਕੇ ਬੈਠੀਏ, ਉੱਥੇ ਸੱਚੇ ਗੁਰੂ ਦੀ ਗੋਦ ਵਿੱਚ ਆਉਣਾ ਪਵੇਗਾ, ਉਦਮ ਕਰਨਾ ਪਵੇਗਾ। ਤੇ ਮਹਾਰਾਜ ਜੀ ਫਿਰ ਸੱਚੀ ਅੰਮ੍ਰਿਤ ਬਾਣੀ ਦੀ ਵਰਖਾ ਕਰਦੇ ਹਨ। ਪਾਤਸ਼ਾਹ ਜੀ ਕਹਿੰਦੇ ਗੁਰ ਕੀ ਸਾਖੀ ਅੰਮ੍ਰਿਤ ਬਾਣੀ, ਗੁਰੂ ਦੀ ਸਿੱਖਿਆ ਹੈ ਨਾ ਜਿਹੜੀ ਅੰਮ੍ਰਿਤ ਬਾਣੀ ਹੈ, ਅਸੀਂ ਸੁਣ ਰਹੇ ਹਾਂ ਨਾ, ਪੜ੍ਹਦੇ ਹਾਂ, ਸੁਣਦੇ ਹਾਂ, ਕੀਰਤੀ ਸੁਣਦੇ ਹਾਂ ਅੰਮ੍ਰਿਤ ਬਾਣੀ। ਮਹਾਰਾਜ ਜੀ ਕਹਿੰਦੇ ਪੀਵਤ ਹੀ ਪ੍ਰਵਾਨ ਭਇਆ। ਜਦੋਂ ਮਨ ਪੀਣ ਲੱਗ ਗਿਆ ਨਾ, ਕੰਨਾਂ ਨਾਲ ਸੁਣਦੇ ਆ ਤੇ ਜਿਹਵਾ ਨਾਲ ਪੜ੍ਹਦੇ ਆ, ਜਦੋਂ ਮਨ ਪੀਣ ਲੱਗ ਲੱਗ ਜਾਵੇਗਾ, ਮਹਾਰਾਜ ਜੀ ਕਹਿੰਦੇ ਫਿਰ ਪ੍ਰਵਾਨ ਹੋ ਜਾਵਾਂਗੇ। ਸੰਸਾਰ ਤੇ ਆਇਆ ਮਹਾਰਾਜ ਜੀ ਕਹਿੰਦੇ ਪ੍ਰਵਾਨ ਹੋ ਜਾਵੇਗਾ, ਇਹ ਮਾਨਸ ਦੇ ਮਨੁੱਖਾ ਜਨਮ ਪ੍ਰਵਾਨ ਹੋ ਜਾਵੇਗਾ। ਦਰ ਦਰਸ਼ਨ ਕਾ ਪ੍ਰੀਤਮ ਹੋਵੈ ਮੁਕਤ ਬਕੁੰਠੇ ਕਰੇ ਕਿਆ। ਮਹਾਰਾਜ ਜੀ ਕਹਿੰਦੇ ਜਿਹੜਾ ਪ੍ਰੀਤਮਾਂ ਦਾ ਸੇਵਕ ਬਣ ਜਾਂਦਾ ਹੈ ਨਾ, ਤੇਰੇ ਦਰਸ਼ਨਾਂ ਦਾ ਜਿਹੜਾ ਪ੍ਰੀਤਮ ਦੇ ਦਰਸ਼ਨਾਂ ਦਾ ਮਹਾਰਾਜ ਜੀ ਕਹਿੰਦੇ ਜਿਹਨੂੰ ਤਾਂਘ ਪੈਦਾ ਹੋ ਜਾਂਦੀ ਹੈ, ਲੋਚਾ ਪੈਦਾ ਹੋ ਜਾਂਦੀ ਹੈ, ਮਹਾਰਾਜ ਜੀ ਕਹਿੰਦੇ ਫਿਰ ਉਹਨੂੰ ਬਕੁੰਠ ਜਾਣ ਦਾ ਚਾਅ ਨਹੀਂ ਰਹਿੰਦਾ। ਪਾਤਸ਼ਾਹ ਜੀ ਕਹਿੰਦੇ ਸਾਨੂੰ ਚਾਅ ਸੀ ਬਕੁੰਠ ਜਾਈਏ, ਸਾਨੂੰ ਬਕੁੰਠ ਮਿਲ ਜਾਵੇ, ਸਾਨੂੰ ਮੁਕਤੀ ਮਿਲ ਜਾਵੇ। ਤੇ ਮਹਾਰਾਜ ਜੀ ਕਹਿੰਦੇ ਗੁਰਮੁਖ ਇਹ ਚੀਜ਼ ਵੀ ਨਹੀਂ ਮੰਗਦੇ। ਮਹਾਰਾਜ ਜੀ ਕਹਿੰਦੇ ਉਹ ਤਾਂ ਹੀ ਮੰਗਦੇ ਹਨ ਤੇਰੇ ਦਰ ਤੇਰੇ ਦਰਸ਼ਨ ਪ੍ਰਾਪਤ ਹੋ ਜਾਣ, ਪ੍ਰੀਤਮ ਦੀ ਪ੍ਰਾਪਤੀ ਹੋ ਜਾਵੇ, ਉਹਦੇ ਦਰਸ਼ਨਾਂ ਦੀ ਤਾਂਘ ਲੋਚਾ ਉਹਨਾਂ ਦੇ ਅੰਦਰ ਬਣੀ ਰਹਿੰਦੀ ਹੈ ਤੇ ਮੁਕਤੀ ਬੈਕੁੰਠ ਨੂੰ ਨਹੀਂ ਮੰਗਦੇ। ਮੁਕਤੀ ਬੈਕੁੰਠ ਅਸੀਂ ਚਾਹੁੰਦੇ ਹਾਂ, ਪਰ ਉਹ ਤੁਹਾਨੂੰ ਪਤਾ ਹੈ ਕਿ ਗੁਰੂ ਦੇ ਦਰਸ਼ਨਾਂ ਵਿੱਚ ਹੀ ਆਤਮਾ ਮੁਕਤ ਹੈ। ਉਹ ਸਦਾ ਹੀ ਦਰਸ਼ਨਾਂ ਦੇ ਮਹਾਰਾਜ ਜੀ ਕਹਿੰਦੇ ਤਾਂਘੀ ਬਣ ਜਾਂਦੇ ਹਨ, ਸਦਾ ਹੀ ਦਰਸ਼ਨਾਂ ਦੀ ਲੋਚਾ ਉਹਨਾਂ ਦੇ ਮਨ ਵਿੱਚ ਬਣੀ ਰਹਿੰਦੀ ਹੈ। ਸਿਫਤੀ ਰਤਾ ਸਦ ਬੈਰਾਗੀ ਜੂਏ ਜਨਮ ਨਾ ਹਾਰੈ। ਮਹਾਰਾਜ ਜੀ ਕਹਿੰਦੇ ਭਾਈ ਜਿਹੜਾ ਸਿਫਤ ਦੇ ਨਾਲ ਰਤਾ ਜਾਂਦਾ ਨਾ, ਉਹ ਵਿਰਾਗੀ ਬਣ ਜਾਂਦਾ ਹੈ। ਉਹ ਫਿਰ ਜੂਏ ਦੇ ਵਿੱਚ ਜਨਮ ਨੂੰ ਨਹੀਂ ਹਾਰ ਕੇ ਜਾਂਦਾ। ਜਿਵੇਂ ਅਸੀਂ ਜਨਮ ਦੀ ਬਾਜੀ ਹਾਰ ਜਾਂਦੇ ਹਾਂ ਨਾ, ਸ੍ਰਿਸ਼ਟੀ ਵਿੱਚ ਆਏ ਹਾਂ, ਜਨਮ ਲਿਆ ਹੈ ਤੇ ਭੁੱਲ ਜਾਂਦੇ ਹਾਂ ਕਿ ਕਿਹੜਾ ਕਾਰਜ ਕਰਨ ਵਾਸਤੇ ਅਸੀਂ ਜਨਮ ਲਿਆ ਸੀ। ਇਸ ਕਰਕੇ ਅਸੀਂ ਬਾਜੀ ਹਾਰ ਕੇ ਚਲੇ ਜਾਂਦੇ ਹਾਂ। ਮਾਇਆ ਦੇ ਮੱਧ ਵਿੱਚ ਇਹ ਸੰਸਾਰੀ ਮੋਹ ਦੀਆਂ ਤੰਦਾਂ ਵਿੱਚ ਉਹਨੂੰ ਵਿਸਾਰ ਦਿੰਦੇ ਹਾਂ, ਭੁੱਲ ਜਾਂਦੇ ਹਾਂ। ਤੇ ਮਹਾਰਾਜ ਜੀ ਕਹਿੰਦੇ ਇਸ ਬਾਜੀ ਤੋਂ ਹਾਰ ਜਾਂਦੇ ਹਾਂ। ਤੇ ਜਿਹੜੇ ਮਹਾਰਾਜ ਜੀ ਕਹਿੰਦੇ ਉਹਦੇ ਵਿੱਚ ਲੀਨ ਹੋ ਜਾਂਦੇ ਹਨ। ਸਿਫਤੀ ਰਤਾ ਸਦ ਬੈਰਾਗੀ, ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਸਦਾ ਹੀ ਵਿਰਾਗ ਪੈਦਾ ਹੋ ਜਾਂਦਾ, ਜੂਏ ਜਨਮ ਨਾ ਹਾਰੇ। ਮਹਾਰਾਜ ਜੀ ਕਹਿੰਦੇ ਉਹ ਜਨਮ ਜਿਹੜਾ ਉਹ ਹਾਰ ਕੇ ਨਹੀਂ ਜਾਂਦੇ। ਜਿਵੇਂ ਇੱਕ ਜੂਏ ਵਾਲਾ ਬਾਜੀ ਹਾਰ ਕੇ ਚਲਾ ਜਾਂਦਾ, ਇਸ ਤਰ੍ਹਾਂ ਉਹ ਬਾਜੀ ਨਹੀਂ ਹਾਰਦੇ, ਇਹ ਸੰਸਾਰ ਨੂੰ ਜਿੱਤ ਕੇ ਜਾਂਦੇ ਹਨ। ਕਹੋ ਨਾਨਕ ਸੁਣ ਭਰਥਰ ਜੋਗੀ ਖੀਵਾ ਅੰਮ੍ਰਿਤ ਧਾਰੇ। ਮਹਾਰਾਜ ਜੀ ਕਹਿੰਦੇ ਨਾਨਕ ਸੁਣ ਭਰਥਰ ਜੋਗੀ, ਭਰਥਰ ਜੋਗੀ ਸੁਣਨਾ ਕਰ। ਮਹਾਰਾਜ ਜੀ ਕਹਿੰਦੇ ਜਿਹੜੇ ਅੰਮ੍ਰਿਤ ਦੇ ਵਿਲਾਖੀ ਹਨ ਉਹ ਅੰਮ੍ਰਿਤ ਨੂੰ ਹੀ ਖਾਣਾ ਕਰਦੇ ਹਨ, ਚਖਣਾ ਖਾਂਦੇ ਹਨ। ਖੀਵਾ ਅੰਮ੍ਰਿਤ ਧਾਰੇ, ਕਹਿੰਦੇ ਅਸੀਂ ਤਾਂ ਅੰਮ੍ਰਿਤ ਨੂੰ ਧਾਰਨ ਕੀਤਾ ਹੋਇਆ, ਸੱਚੇ ਨਾਮ ਦਾ ਅੰਮ੍ਰਿਤ ਅਸੀਂ ਪੀਣਾ ਕਰਦੇ ਹਾਂ। ਜੋਗੀਆ ਸੰਸਾਰੀ ਮੱਧ, ਸੰਸਾਰੀ ਰਸਾਂ ਨਾਲ ਸਾਡਾ ਕੋਈ ਰਿਸ਼ਤਾ ਲੈਣ ਦੇਣ ਨਹੀਂ ਹੈ। ਇਹ ਸੱਚੇ ਨਾਮ ਦਾ ਹੀ ਸੱਚਾ ਅੰਮ੍ਰਿਤ ਹੈ ਜਿਹੜਾ ਸਦਾ ਹੀ ਅੰਦਰ ਤ੍ਰਿਪਤ ਕਰ ਦਿੰਦਾ ਹੈ, ਸਦਾ ਹੀ ਭੁੱਖ ਤਾਰ ਦਿੰਦਾ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇਖੋ ਸੰਸਾਰੀ ਚੀਜ਼ਾਂ ਦੀ ਨਸ਼ਿਆਂ ਦਾ ਖੰਡਨ ਕਰਦੇ ਹਨ ਮਹਾਰਾਜ। ਕਹਿੰਦੇ ਭਾਈ ਜੇ ਉਹਦਾ ਆਨੰਦ ਲੈਣਾ ਪਰਮਾਤਮਾ ਦਾ, ਸਾਨੂੰ ਕਿਸੇ ਦਾ ਸਹਾਰਾ ਲੈਣ ਦੀ ਲੋੜ ਨਹੀਂ। ਜਿਹੜੇ ਸਹਾਰ ਸੰਸਾਰੀ ਸਹਾਰਿਆਂ ਦੀ, ਨਸ਼ਿਆਂ ਦੇ ਸਹਾਰਿਆਂ ਨਾਲ ਉਹਨੂੰ ਪਾਣਾ ਚਾਹੁੰਦੇ ਹਨ, ਪਿਆਰਿਓ, ਉਹ ਦੋ ਮਿੰਟ ਦਾ ਨਸ਼ਾ, ਚਾਰ ਦੋ ਘੰਟਿਆਂ ਦਾ ਨਸ਼ਾ ਹੋ ਸਕਦਾ ਹੈ। ਓਨਾ ਚਿਰ ਮੱਧ ਵਿੱਚ ਅਸੀਂ ਉਹ ਨਸ਼ੇ ਵਿੱਚ ਡੁੱਬੇ ਰਵਾਂਗੇ। ਜਦੋਂ ਉਤਰੇਗਾ ਫਿਰ ਉਸੇ ਜਗ੍ਹਾ ਤੇ ਮੱਤ ਆ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਉਹਦੇ ਨਾਮ ਦਾ ਨਸ਼ਾ ਹੋ ਜਾਂਦਾ, ਉਹ ਸੰਸਾਰੀ ਸਹਾਰੇ ਨਹੀਂ ਲੈਂਦੇ, ਉਹ ਨਸ਼ਿਆਂ ਦੇ ਸਹਾਰੇ ਲੈ ਕੇ ਉਹਨੂੰ ਪਾਣਾ ਨਹੀਂ ਚਾਹੁੰਦੇ, ਉਹ ਸੱਚੇ ਨਾਮ ਦੀ ਪੋਲ ਹੀ ਛਕਦੇ ਹਨ। ਇਹ ਭਾਈ ਸ਼ਬਦ ਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਸਦਾ ਹੀ ਨਾਮ ਦੀ ਕਮਾਈ ਕਰੋ, ਭਜਨ ਕਰੋ, ਬੰਦਗੀ ਕਰੋ, ਗੁਰੂ ਦੇ ਦਰਸ਼ਨ ਕਰੋ, ਇਹਦੇ ਵਿੱਚ ਹੀ ਸੁੱਖ ਆਨੰਦ ਹੈ। ਭਾਈ ਇਹ ਮਹਾਰਾਜ ਜੀ ਦੇ ਬਚਨ ਹਨ। ਮਹਾਰਾਜ ਜੀ ਕਿਰਪਾ ਕਰਨ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਜਾਂਦੀਆਂ ਮਹਾਰਾਜ ਸੁਮੱਤ ਬਖਸ਼ ਲੈਣ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।